ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਵੀਡੀਓ ਨੂੰ ਜਲਦੀ ਜਲਦੀ ਨੂੰ ਕਰਿਓ ਸ਼ੇਅਰ, ਕਮੈਂਟ ਲਾਇਕ ਵੀ ਕਰਿਆ ਕਰੋ। ਤੇ ਕਲਯੁਗ ਇਸ ਤੋਂ ਜ਼ਿਆਦਾ ਘੋਰ ਕਲਯੁਗ ਤਾਂ ਮੁਸ਼ਕਲ ਆ, ਇੰਨਾ ਘੋਰ ਕਲਯੁਗ ਆ ਗਿਆ ਯਾਰ। ਤਿੰਨ ਸਾਲ ਦੀ ਬੱਚੀ ਮਾਰਤੀ ਆ ਉਹਦੇ ਮਾਂ ਪਿਓ ਨੇ, ਤਿੰਨ ਸਾਲ ਦੀ ਬੱਚੀ ਆ। ਤੁਹਾਨੂੰ ਵੀਡੀਓ ਮੈਂ ਨਾਲ ਦਿਖਾਉਣਾਗਾ। ਤੇ ਕਿੱਥੇ ਭਰਨਗੇ ਸਜ਼ਾ, ਕਿੱਥੇ ਭਰਨਗੇ ਉਹ? ਮੈਂ ਤਾਂ ਕਹਿੰਦਾ ਇਹ ਪ੍ਰਮਾਤਮਾ ਇਹੋ ਜਿਹੇ ਬੰਦਿਆਂ ਨੂੰ ਨਾ ਜਨਮ ਹੀ ਨਾ ਦੇ ਦੁਨੀਆ ਤੇ, ਨਾ ਇਹੋ ਜਿਹੇ ਕਵੀ, ਮੇਰੇ ਮੂੰਹ ਚੋਂ ਗਲਤ ਸ਼ਬਦ ਨਿਕਲਦੇ ਆ, ਪੈਦਾ ਹੋਣਗੇ ਤੇ ਨਾ ਇਹੋ ਜਿਹੀਆਂ ਘਟਨਾ ਘਟਣਗੀਆਂ। ਆ ਦੇਖੋ ਯਾਰ ਤੁਸੀਂ ਕਿਵੇਂ ਵਿਚਾਰੀ ਇੱਕ ਉਹਦੀ ਮਾਂ ਵਿਚਾਰੀ ਕਿਵੇਂ ਤੜਫ ਰਹੀ ਹੈ। ਤਿੰਨ ਸਾਲ ਦੀ ਕੁੜੀ ਮਾਰਤੀ ਯਾਰ, ਭੈਣ ਚੋ, ਤਿੰਨ ਸਾਲ ਦੀ ਬੱਚੀ ਯਾਰ, ਲੋਹੜਾ ਹੀ ਆਇਆ ਪਿਆ ਬਾਈ। ਆ ਦੇਖੋ ਤੁਸੀਂ ਵੀਡੀਓ।
ਪੋਤੀ ਸੀ ਜੀ ਮੇਰੀ।
ਕੀ ਹੋਇਆ ਕੀ ਸੀ?
ਅਸੀਂ ਪੌਣੇ ਤਿੰਨ ਵਜੇ ਹਸਪਤਾਲ ਤੋਂ ਆਏ ਆ। ਛੋਟੀ ਪੋਤੀ ਹੋਈ ਹੈ ਮੇਰੇ। ਹੱਸਦੇ ਖੇਡਦੇ ਆਏ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਬਸ ਅਸੀਂ ਆਪਣੇ ਆਪਣੇ ਕਮਰੇ 'ਚ ਪੈ ਗਏ ਜਾ ਕੇ। ਇੱਕ ਤੇ ਰੋਟੀ ਬਣਾਉਣ ਲੱਗੀ ਮੈਂ, ਉਹ ਕਹਿੰਦੀ ਇਹਨਾਂ ਨੇ ਰੋਟੀ ਖਾਣੀ ਆ, ਆਟਾ ਗੁੰਨਣ ਲੱਗੀ ਕਹਿੰਦੀ ਮੈਂ। ਅਸੀਂ ਆਪਣੇ ਕਮਰੇ 'ਚ ਬੈ ਕੇ ਤਾਂ ਖਾ ਲੈਣਗੇ ਰੋਟੀ ਬਣਾ ਕੇ। ਕੋਈ ਮੈਨੂੰ ਕੁਛ ਨਹੀਂ ਪਤਾ ਕੀ ਗੱਲ ਹੋਈ ਹੈ ਜੀ, ਕੀ ਬਾਤ ਹੋਈ ਹੈ। ਮੇਰੇ ਕੋਲੇ ਆਈ ਹੈ ਤਾਂ ਇੱਕ ਦੋ ਮਿੰਟ ਦਾ ਟਾਈਮ ਸੀਗਾ ਬਸ, ਉਸੇ ਟਾਈਮ ਹੀ ਮੰਮੀ ਆਈਓ ਆਈਓ ਕਹਿੰਦੀ, ਆਈਓ ਆਈਓ, ਕੁੜੀ ਮਾਰਦੇ ਪਏ ਨੇ, ਕੁੜੀ ਮਾਰਦੇ ਪਏ ਨੇ।
ਮਾਰੀ ਕਿਹਨੇ?
ਕੁਛ ਨਹੀਂ ਪਤਾ ਜੀ, ਮੈਂ ਤਾਂ ਭੱਜੀ ਆ ਉੱਪੜ ਬਾਈ, ਅਸੀਂ ਉੱਪੜ ਬਾਈ ਭੱਜ ਲਏ ਉੱਠ ਕੇ ਕਮਰੇ ਚੋਂ।
ਗੁੜੀਆ ਕਿੱਥੇ ਪਈ ਸੀ?
ਕੁੜੀ ਉੱਥੇ ਪਈ ਸੀ ਖੁੰਝ, ਤੁਹਾਨੂੰ ਦੱਸ ਰਹੀ ਹਾਂ ਮੈਂ।
ਅੱਛਾ।
ਕੁੜੀ ਮੈਂ ਚੱਕੀ ਆ ਜਾ ਕੇ।
ਲਹੂ ਲੁਹਾਨ ਹੋਈ ਪਈ?
ਹਾਂਜੀ, ਨੱਕ 'ਚ ਖੂਨ, ਕੁੜੀ ਸੁੱਜੀ ਵੀ ਨੀਲੀ ਹੋਈ ਪਈ ਸੀ ਕੁੜੀ।
ਓਹੋ,
ਕਾਰਨਾਂ ਦਾ ਨਹੀਂ ਪਤਾ ਲੱਗਿਆ ਕਿਉਂ ਕਾਰਨ?
ਪਤਾ ਨਹੀਂ ਜੀ ਵਗਾ ਕੇ ਮਾਰੀ, ਕਿਵੇਂ ਮਾਰੀ, ਮੈਨੂੰ ਨੀ ਕੁਛ ਸਮਝ ਆਉਂਦੀ ਵੀ ਕੁੜੀ ਦੀ।
ਉਹ ਤੇਰੀ ਦੀ ਪੱਪਗਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਤਿੰਨ ਵਜੇ ਹੈ ਜੀ, ਤਿੰਨ ਸਵਾ ਤਿੰਨ ਦੀ, ਹਾਂਜੀ।
ਤੇ ਫਿਰ ਹੁਣ ਕਿੱਥੇ ਆ ਤੁਹਾਡਾ ਬੇਟਾ ਤੇ ਬਹੂ ਕਿੱਥੇ ਆ?
ਪਤਾ ਨਹੀਂ ਜਿਸ ਤਰ੍ਹਾਂ ਹਸਪਤਾਲ ਭੱਜ ਗਏ ਸੀ ਲੈ ਕੇ ਕੁੜੀ। ਅਸੀਂ ਤਾਂ ਕੁੜੀ ਦੇਖੀ ਆ ਪਹਿਲਾਂ, ਕੁੜੀ ਬਚਾਈ ਅਸੀਂ। ਅਸੀਂ ਸਾਰੇ ਭੱਜ ਲਏ ਸੀ।
ਅੱਛਾ, ਹੁਣ ਪਹਿਲਾਂ ਕਿੰਨੇ ਬੱਚੇ ਨੇ?
ਪਹਿਲੀ ਕੁੜੀ ਸੀ ਜੀ।
ਪਹਿਲੀ ਕੁੜੀ ਸੀ?
ਪਹਿਲੀ ਕੁੜੀ ਹੈ।
ਅੱਛਾ।
ਹਾਂਜੀ।
ਪਹਿਲਾ ਹੀ ਬੱਚਾ ਸੀ ਭੈਣ, ਪਹਿਲਾਂ ਹੀ ਮਾਰਤਾ ਯਾਰ, ਐਡੇ ਨਿਰਦਈ ਲੋਕ ਯਾਰ।
ਤਿੰਨ ਮਹੀਨੇ ਬਾਈ ਦਿਨ, ਤਿੰਨ ਮਹੀਨੇ ਦੀ ਹੋਈ ਹੈ, ਚੌਥਾ ਮਹੀਨਾ ਲੱਗਿਆ ਘਰੇ।
ਕੀ ਅ, ਕੋਈ ਨਸ਼ੇ ਨੁਸ਼ੇ ਕਰਦੇ ਸੀ ਤੁਹਾਡਾ ਬੇਟਾ? ਕੀ ਗੱਲ, ਕੀ ਕਰਦਾ ਸੀ ਨਸ਼ੇ?
ਹਾਂਜੀ, ਨਸ਼ੇ ਕਰਦਾ ਸੀ। ਨਸ਼ੇ ਸਾਰੇ ਹੀ ਕਰਦਾ ਸੀ ਉਹ।
ਅੱਛਾ।
ਚਿੱਟਾ ਵੀ ਲਾਉਂਦਾ ਸੀ, ਟੀਕੇ ਵੀ ਲਾਉਂਦਾ ਸੀਗਾ, ਸਾਰਾ ਕੁਝ ਕਰਦਾ ਸੀ, ਕੋਈ ਗੋਲੀਆਂ ਵੀ ਖਾਂਦਾ ਸੀ।
ਕੰਜਰ ਦਾ ਚਿੱਟੇ ਲਾਉਂਦਾ ਸੀ ਤੇ ਪਰ ਬੱਚੀ ਨੂੰ ਕਿਉਂ ਮਾਰਿਆ? ਬੱਚੀ ਦਾ ਕੀ ਕਸੂਰ ਸੀ ਵਿਚਾਰੀ ਦਾ ਤਿੰਨ ਸਾਲ ਦੀ ਦਾ?
ਕੰਮ ਤਾਂ ਇਹਨਾਂ ਦੋਨਾਂ ਦਾ ਤਾਂ ਹੀ ਭੱਜੇ ਨੇ ਨਾ।
ਕੰਮ ਇਹ ਮੈਂ ਕੁੜੀ ਬਰਦਾਸ਼ਤ ਕਰੂੰਗੀ, ਮੇਰੀ ਕੁੜੀ ਦੀ ਹੱਤਿਆ ਹੋਈ ਹੈ ਜੀ।
ਬਹੁਤ ਬਰਦਾਸ਼ਤ ਕਰ ਲਿਆ ਸੀ, ਕੁੜੀ ਕਰਕੇ ਚੁੱਪ ਸੀ। ਇਹਨਾਂ ਨੇ ਤੰਗ ਤਾਂ ਬਹੁਤ ਕੀਤਾ ਹੋਇਆ ਸੀ ਮੈਨੂੰ, ਬੇਦਖਲ ਵੀ ਕੀਤੇ ਹੋਏ ਨੇ। ਮੈਂ ਇਹ ਬਸ ਕੁੜੀ ਕਰਕੇ ਬਰਦਾਸ਼ਤ ਕਰਦੀ, ਮੇਰੀ ਕੁੜੀ ਦੇ ਅੱਖਾਂ ਦੂਰ ਹੋਵੇ, ਪਰ ਮੇਰੀ ਕੁੜੀ ਮਾਰਤੀ, ਹੁਣ ਮੈਂ ਕੀ ਲੈਣਾ ਇਹਨਾਂ ਤੋਂ?
ਤੁਹਾਨੂੰ ਲੱਗਦਾ ਵੀ ਸਜ਼ਾ ਮਿਲਣੀ ਚਾਹੀਦੀ?
ਸਜ਼ਾ ਮਿਲਣੀ ਚਾਹੀਦੀ ਹੈ ਜੀ, ਬਸ ਸਜ਼ਾ ਮਿਲਣੀ ਚਾਹੀਦੀ।
ਹਾਂ,
ਮੇਰੀ ਕੁੜੀ ਮਾਰਤੀ, ਮੈਂ ਕਿੱਥੋਂ ਲਿਆਉਂਗੀ ਕੁੜੀ? ਮੈਂ ਤਾਂ ਪਾਲੀ ਸੀ, ਮੈਂ ਕਿੱਥੋਂ ਲਿਆਉਂਗੀ?
ਤੁਹਾਡਾ ਤਾਂ ਬਿਲਕੁਲ ਲਗਾਅ ਹੋਊਗਾ ਕਿ ਤੁਹਾਡੇ ਹੱਥਾਂ 'ਚ ਪਲੀ ਆ।
ਮੈਂ ਮੈਂ ਤਾਂ ਬਿਲਕੁਲ ਪਸੰਦ ਹੀ ਨਹੀਂ ਕਰਦੀ ਕੁੜੀ ਦਾ ਇੱਕ ਮਿੰਟ ਦਾ। ਜਾਂਦੀ ਕੱਲ ਵੀ ਕਹਿ ਕੇ ਮੈਂ ਕੁੜੀ ਨੂੰ ਦੁੱਧ ਪਿਆ ਜਾ ਪਈ, ਕੁੜੀ ਦਾ ਧਿਆਨ ਰੱਖਿਓ। ਮੈਂ ਤਾਂ ਇੱਕ ਮਿੰਟ ਦਾ ਪਸੰਦ ਨਹੀਂ ਕਰਦੀ, ਮੈਨੂੰ ਰਾਤ ਹੀ ਕਹਿਤਾ ਮੈਂ ਤਾਂ ਕਿੱਥੋਂ ਕਾਲ ਪਾਕ ਨੂੰ ਕਹਤਾ ਨਹੀਂ, ਕੁੜੀ ਮੇਰੇ ਕੋਲ ਹੀ ਸੌਂਦੀ ਸੀ ਜਿੱਦਣ ਜੰਮੀ ਆ ਜੀ, ਮੈਂ ਤਾਂ ਪਾਉਂਦੀ ਨਹੀਂ ਸੀ ਇਹਨਾਂ ਕੋਲੇ।
ਆਹ ਦੇਖ, ਮਾਸੂਮ ਬੱਚੀ ਆ ਯਾਰ ਛੋਟੀ, ਕਿੰਨੀ ਸੋਹਣੀ ਜਵਾਕੜੀ ਆ। ਆਹ ਨਿਰਦਈ ਲੋਕਾਂ ਨੇ ਮਾਰਤੀ ਇਹਨਾਂ ਨੇ ਯਾਰ। ਇਹ ਇਹੋ ਜਿਹੇ ਮਾਂ ਪਿਓ ਹੁੰਦੇ ਆ।
ਮੈਂ ਕਿਹਾ ਮੈਂ ਚੱਲ ਥੱਕੀ ਹੋਈ ਆ, ਅੱਜ ਆਪਣੇ ਕੋਲੇ ਪਾ ਲਓ।
ਹੂੰ।
ਚੱਲ ਬਸ ਮੇਰੇ ਪਤਾ ਨਹੀਂ ਕੀ ਮੇਰੇ ਮੂੰਹ ਚੋਂ ਨਿਕਲ ਗਿਆ, ਪਤਾ ਨਹੀਂ ਕੁੜੀ, ਪਤਾ ਨਹੀਂ ਮੈਨੂੰ ਨਹੀਂ ਪਤਾ।
ਬੱਚੇ ਦੇ ਨਾ, ਬੱਚਾ ਮਾੜਾ ਜਿਹਾ ਡਿੱਗ ਪਏ ਨਾ ਤੇ ਤਰਾਹ ਨਿਕਲ ਜਾਂਦੀ ਹੈ ਯਾਰ। ਪੁੱਤ, ਸੱਟ ਤਾਂ ਨਹੀਂ ਤੇਰੇ ਲੱਗੀ?
ਪਰੀ ਸੀ ਜੀ ਘਰੇ।
ਪਰੀ।
ਹਾਂ,
ਤੁਹਾਡਾ ਨਾਮ ਕੀ ਹੈ?
ਮੋਨਾ ਰਾਣੀ। ਮੇਰੀ ਕੁੜੀ ਨੂੰ ਮਾਰਤਾ ਇਹਨਾਂ ਨੇ, ਮੈਂ ਕੀ ਕਰੂੰਗੀ? ਮੈਂ ਤਾਂ ਬਹੁਤ ਔਖੀ ਲਈ ਮੇਰੀ ਕੁੜੀ ਬਹੁਤ।
ਇਹ ਮੁੰਡਾ ਕੀ ਕੰਮ ਕਰਦਾ ਗਾ?
ਵਿਹਲਾ ਹੀ ਆ ਜੀ, ਤਿੰਨ ਸਾਲ ਦਾ ਦਬਿਆ ਹੈ, ਵਿਹਲਾ ਹੀ ਆ, ਕੋਈ ਕੰਮ ਨਹੀਂ ਕਰਦਾ, ਕੁਛ ਨਹੀਂ ਕਰਦਾ, ਵਿਹਲਾ ਹੀ ਆ। ਤਿੰਨ ਚਾਰ ਦਿਨ ਪਹਿਲਾਂ ਸਾਡੇ ਚਾਕੂ ਛੁਰੀਆਂ ਮਾਰਨ ਨੂੰ ਆਇਆ।
ਇਹ ਫਿਰ ਖਰਚਾ ਕਿਵੇਂ ਕਿਵੇਂ ਚਲਾਉਂਦਾ ਸੀ ਬੀਬੀ ਦਾ?
ਅਸੀਂ ਅਖਬਾਰੇ ਸੀ ਜੀ ਬੈਠੇ, ਹਲੇ ਵੀ ਕਹਿੰਦਾ ਜੀ ਮਾਂ ਬਾਪ ਕੀ ਕਰਦੇ ਨੇ, ਕੀ ਕੀਤਾ ਤੁਸੀਂ ਬਾਪ ਨੇ? ਥੋੜੇ ਦਿਨ ਪਹਿਲਾਂ ਸਾਡੇ ਨਾਲ ਕਲੇਸ਼ ਕਰਕੇ ਹਟਿਆ। ਉਹ ਕੁੜੀ ਕਰਕੇ, ਨੰਨੀ ਜਾਨ ਕਰਕੇ ਚੁੱਪ ਸੀ ਮੈਂ, ਉਹਦੇ ਕਰਕੇ ਬਰਦਾਸ਼ਤ ਕਰੀ ਜਾਂਦੀ ਸੀ ਇਹਨੂੰ ਮੈਂ। ਹੁਣ ਨਹੀਂ ਬਰਦਾਸ਼ਤ ਕਰੂੰਗੀ ਮੈਂ। ਹੁਣ ਮੇਰੀ ਕੁੜੀ ਹੀ ਮਾਰਤੀ, ਹੁਣ ਮੇਰਾ ਕੋਈ ਲਿੰਕ ਨਹੀਂ। ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ, ਹੁਣ ਨਿਕਲਣਾ ਹੀ ਨਹੀਂ ਚਾਹੀਦਾ ਬਾਹਰ ਇਹ ਹੁਣ ਦੋਨੋਂ ਜਾਣੇ। ਮੇਰੀ ਕੁੜੀ ਮਾਰਤੀ, ਹੁਣ ਮੇਰੇ ਕੁਛ ਨਹੀਂ ਲੱਗਦੇ।
ਬਸ ਆ ਚਿੱਟਾ ਜਿਹੜਾ ਪੀਂਦੇ ਨੇ ਜੀ, ਚਿੱਟੇ ਕਰਕੇ ਹੀ ਮਰੀ ਹੈ। ਚਿੱਟਾ ਪੀਤਾ ਹੋਇਆ ਹੋਣਾ ਰਾਤ ਨੂੰ।
ਹਾਂਜੀ ਦੋਸਤੋ, ਤੁਸੀਂ ਦੱਸੋ ਯਾਰ ਕਮੈਂਟਾਂ ਦੇ ਵਿੱਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ, ਸ਼ੇਅਰ ਜ਼ਰੂਰ ਕਰਿਆ ਕਰੋ, ਬੇਨਤੀ ਹੱਥ ਬੰਨ੍ਹ ਕੇ। ਤੇ ਇਹ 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 ਬੰਦੇ ਨੂੰ ਯਾਰ ਕੀ ਸਜ਼ਾ ਹੋਣੀ ਚਾਹੀਦੀ ਆ? ਮੈਂ ਤਾਂ ਕਹਿੰਦਾ ਵੀ ਇਹ ਬੰਦੇ ਨੂੰ ਫਾਂਸੀ ਹੋਣੀ ਚਾਹੀਦੀ ਆ, ਕਿਉਂਕਿ ਇਹੋ ਜਿਹੇ ਬੰਦਿਆਂ ਦਾ ਦੁਨੀਆ ਤੇ ਜੀਣ ਦਾ ਕੋਈ ਮਤਲਬ ਨਹੀਂ ਬਣਦਾ। ਇੱਕ ਯਾਰ ਸੋਚੋ ਤੁਸੀਂ, ਇੱਕ ਸੋਚ ਕੇ ਯਾਰ ਮੇਰੇ ਮਨ ਨੂੰ ਤਾਂ ਇੰਨਾ ਝਟਕਾ ਲੱਗਿਆ ਨਾ, ਇੰਨਾ ਮੈਨੂੰ ਦੁੱਖ ਹੋਇਆ ਯਾਰ। ਤਿੰਨ ਸਾਲ ਦਾ ਬੱਚੇ ਨੂੰ ਆਪਾਂ ਨਾ, ਕਿਸੇ ਦੇ ਦੁਸ਼ਮਣ ਦਾ ਹੀ ਬੱਚਾ ਹੁੰਦਾ ਨਾ, ਆਪਣੇ ਕਿਸੇ ਗਲੀ ਗੁਆਂਢ ਆਪਾਂ ਕਿਸੇ ਨਹੀਂ ਬੋਲ ਚੱਲਦੇ ਤੇ ਬੱਚਾ ਉਹਨਾਂ ਦਾ ਨਾ, ਤੁਸੀਂ ਬੱਚੇ ਨੂੰ ਪਿਆਰ ਕਰਦੇ ਆ। ਨਹੀਂ ਯਾਰ, ਬੱਚਾ ਤਾਂ ਰੱਬ ਦਾ ਰੂਪ ਆ, ਬੱਚੇ ਦਾ ਕੀ ਕਸੂਰ ਆ? ਤੇ ਇਹ ਨਿਰਦਈ ਲੋਕਾਂ ਨੇ ਯਾਰ ਆਪਦਾ ਆਪਦਾ ਬੱਚਾ ਯਾਰ ਢਿੱਡੋਂ ਕੱਢ ਕੇ ਮਾਰਤਾ। ਵਾਹਿਗੁਰੂ ਬਾਬਾ ਨਾਨਕਾ ਬਖਸ਼ੀ ਦੁਨੀਆ ਤੇ ਇੰਨਾ ਪਾਪ। ਹੁਣ ਤਾਂ ਧਰਤੀ ਮਾਤਾ ਵੀ ਰੋਂਦੀ ਹੋਣੀ ਆ, ਧਰਤੀ ਮਾਤਾ ਵੀ ਰੋਂਦੀ ਹੋਣੀ ਆ ਵੀ ਇਹੋ ਜਿਹੇ ਮੈਂ ਕਲਯੁੱਗ ਦੇ ਬੰਦੇ, ਕਲਯੁੱਗ ਦੇ ਇਨਸਾਨ ਪੈਦਾ ਕਰਕੇ ਪੈਦਾ ਹੀ ਕਿਉਂ ਕੀਤੇ। ਵਾਹਿਗੁਰੂ ਵਾਹਿਗੁਰੂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਾਈ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਕਮੈਂਟ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਤੇ ਤਾਂ ਕਿ ਇਹੋ ਜਿਹੀਆਂ ਵੀਡੀਓ ਵੱਧ ਤੋਂ ਵੱਧ ਲੋਕ ਦੇਖਣ ਤੇ ਮਾੜੀ ਮੋਟੀ ਰਹਿਮਦਿਲੀ ਯਾਰ ਕਿਸੇ ਦੇ ਦਿਲ ਦੇ ਵਿੱਚ ਆਵੇ।
ਰਹਿਮ ਨਾਮ ਦੀ ਚੀਜ਼ ਹੀ ਨਹੀਂ, ਖਤਮ ਹੋ ਗਈ ਦੁਨੀਆ ਦੇ ਵਿੱਚੋਂ। ਰਹਿਮ ਕਿਹਨੂੰ ਕਿਹਾ ਜਾਂਦਾ, ਦੁਨੀਆ ਬਿਲਕੁਲ ਭੁੱਲ ਚੁੱਕੀ ਆ। ਇੰਨੇ ਗੁੱਸੇ ਵਧੇ ਆ ਲੋਕਾਂ ਦੇ, ਓਹੋ ਹੋ ਹੋ। ਬਾਕੀ ਬਈ ਕਮੈਂਟਾਂ ਦੇ ਵਿੱਚ ਤੁਸੀਂ ਦੱਸਿਓ ਇਹ ਬੰਦੇ ਨੂੰ ਸਜ਼ਾ ਕੀ ਹੋਣੀ ਚਾਹੀਦੀ ਹੈ। ਜ਼ਰੂਰ ਦੱਸਿਓ ਬਈ ਕਮੈਂਟਾਂ ਦੇ ਵਿੱਚ ਤੁਹਾਡੇ ਮੁਤਾਬਕ ਇਹ ਬੰਦੇ ਤੇ ਬੁੜੀ ਨੂੰ, ਜਿਹੜੀ ਇਹਦੇ ਮਾਂ ਪਿਓ ਸੀਗੇ। ਆਹ ਤਾਂ ਮੇਰੇ ਖਿਆਲ 'ਚ ਇਹਦੀ ਦਾਦੀ ਸੀ ਵਿਚਾਰੀ ਦੀ ਜਿਹੜੀ ਰੋਈ ਜਾਂਦੀ ਆ, ਇਹਦਾ ਮੁੰਡਾ ਸੀ ਉਹ ਤੇ ਇਹਦੀ ਨੂੰਹ ਸੀ, ਜਿਨ੍ਹਾਂ ਨੇ ਆਪਦਾ ਬੱਚਾ ਬੱਚੀ ਮਾਰ ਦਿੱਤੀ ਆ। ਇਹਨਾਂ ਲੋਕਾਂ ਵਾਸਤੇ, ਇਹਨਾਂ ਦੋਨਾਂ ਵਾਸਤੇ ਕੀ ਸਜ਼ਾ ਤੁਸੀਂ ਸੱਚੇ ਦਿਲ ਨਾਲ ਉਸ ਪਰਮਾਤਮਾ ਨੂੰ, ਕਿਸੇ ਨੂੰ ਵੀ ਮੰਨਦੇ ਆ ਤੁਸੀਂ, ਚਾਹੇ ਅੱਲਾ ਨੂੰ ਮੰਨੋ, ਚਾਹੇ ਰਾਮ ਨੂੰ ਮੰਨੋ, ਚਾਹੇ ਵਾਹਿਗੁਰੂ ਨੂੰ ਮੰਨੋ, ਸਾਰੇ ਇੱਕ ਹੀ ਆ। ਤੁਹਾਡਾ ਦਿਲ ਕੀ ਕਹਿੰਦਾ ਗਾ, ਇਹਨਾਂ ਇਹਨਾਂ ਦੁਸ਼ਟਾਂ ਨੂੰ ਕੀ ਸਜ਼ਾ ਹੋਣੀ ਚਾਹੀਦੀ ਆ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।